ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਨੇ ਬਾਬਾ ਜਥੇਦਾਰ ਗੁਰਮੀਤ ਸਿੰਘ ਜੀ ਦੇ ਜਿਹੜੇ ਵਿਦਿਆਰਥੀ ਤੇ ਜਿਹੜੇ ਕਿ ਉਹਨਾਂ ਕੋਲ ਸ਼ਾਸਤਰ ਵਿੱਦਿਆ ਲੈ ਰਹੇ ਨੇ, ਸਰਦਾਰ ਗੁਰਬਾਜ ਸਿੰਘ ਜੀ, ਸੋ ਬਾਬਾ ਸਾਹਿਬ ਸਿੰਘ ਜੀ, ਇਹ ਦੋਨੋਂ ਜਿਹੜੇ ਵਿਦਿਆਰਥੀ ਨੇ। ਮੈਂ ਇਹ ਤੁਹਾਨੂੰ ਇੱਕ ਪੁੱਛਦਾ ਸਵਾਲ ਜੀ ਕਿ ਕਿੰਨਾ ਚਿਰ ਹੋ ਗਿਆ ਤੁਹਾਨੂੰ ਬਾਬਾ ਜਥੇਦਾਰ ਗੁਰਮੀਤ ਸਿੰਘ ਜੀ ਤੋਂ ਸ਼ਾਸਤਰ ਵਿੱਦਿਆ ਦੀ ਸਿਖਲਾਈ ਲੈਂਦਿਆਂ?
ਮੈਨੂੰ 6 ਮਹੀਨੇ ਹੋ ਗਏ ਜੀ ਬਾਬਾ ਜੀ।
6 ਮਹੀਨੇ, ਠੀਕ ਹੈ ਜੀ। ਤੇ
ਵਾਹਿਗੁਰੂ ਜੀ, ਮੇਰੇ ਪਿਤਾ ਜੀ ਵੀ ਨੇ ਜਥੇਦਾਰ ਗੁਰਮੀਤ ਸਿੰਘ, ਸੈਕਟਰੀ ਪੰਜਾਬ ਸਟੇਟ ਜਨਰਲ ਸੈਕਟਰੀ ਆ।
ਹਾਂਜੀ।
ਤੇ ਉਹਨਾਂ ਦੇ ਪਿਤਾ ਜੀ ਦੇ ਹੋਣ ਤੋਂ ਬਾਵਜੂਦ ਪਿਤਾ ਜੀ ਸਾਡੇ ਬਾਅਦ ਚੋਂ, ਪਹਿਲਾਂ ਅਸੀਂ ਉਹਨਾਂ ਦੇ ਵਿਦਿਆਰਥੀ ਆ। ਅਸੀਂ ਬਚਪਨ ਤੋਂ ਸਿਖਲਾਈ ਲੈ ਰਹੇ ਉਹਨਾਂ ਤੋਂ, ਪਰ ਮਹਾਰਾਜ ਅਸੀਂ ਸਿੱਖ ਹਾਂ, ਸਿੱਖ ਦਾ ਕੰਮ ਆ ਸਿੱਖਣਾ, ਅਸੀਂ ਸਿੱਖ ਰਹੇ ਹਾਂ।
ਧੰਨ ਧੰਨ 6ਵੇਂ ਗੁਰੂ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ, ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਸ਼ਮੇਸ਼ ਆਰਮੀ ਤਰਨਾ ਦਲ ਪੰਜਵਾਂ ਨਿਸ਼ਾਨ ਮਿਸਲ ਬਾਬਾ ਬੀਰ ਸਿੰਘ ਜੀ ਤੇ ਬਾਬਾ ਤੇਰ ਸਿੰਘ ਜੀ 1300 ਘੋੜਸਵਾਰ ਚੱਲਦਾ ਵਹੀਰ ਚੱਕਰਵਰਤੀ ਫੌਜਾਂ ਛਾਉਣੀ ਫਿਲੌਰ ਨਜ਼ਦੀਕ ਰੇਲਵੇ ਫਾਟਕ ਗੇਟ ਨੰਬਰ 8, ਮੁੱਖ ਸੇਵਾਦਾਰ ਜਥੇਦਾਰ ਬਾਬਾ ਗੁਰਮੀਤ ਸਿੰਘ ਜੀ। ਵੀਡੀਓ ਪੂਰੀ ਦੇਖਿਓ, ਵੀਡੀਓ ਦੇ ਅੰਤ ਵਿੱਚ ਖਾਸ ਗੱਲਬਾਤ। ਤਿੰਨ ਅਟੈਕ ਹੋਣ ਤੋਂ ਬਾਅਦ ਵੀ 76 ਸਾਲ ਦੀ ਉਮਰ ਵਿੱਚ ਵੀ ਜਥੇਦਾਰ ਜੀ ਦਲ ਪੰਥ ਨੂੰ ਨਿਰੰਤਰ ਸੇਵਾਵਾਂ ਦਿੰਦੇ ਆ ਰਹੇ ਹਨ। ਜਥੇਦਾਰ ਬਾਬਾ ਜੀ ਵੱਲੋਂ 8ਵੀਂ 10ਵੀਂ ਪਾਸ ਬੱਚਿਆਂ ਨੂੰ ਸ਼ਾਸਤਰਾਂ ਦੀ ਸਿਖਲਾਈ, ਘੋੜਸਵਾਰੀ, ਗੱਤਕਾ ਸਿਖਲਾਈ ਅਤੇ ਬਾਣੀ ਤੇ ਬਾਣੇ ਨਾਲ ਜੋੜਨਾ ਵਰਗੀਆਂ ਨਿਸ਼ਕਾਮ ਸੇਵਾਵਾਂ ਦਿੱਤੀਆਂ ਜਾਂਦੀਆਂ ਹਨ। ਅੱਜ ਸ਼ਹੀਦਾਂ ਦੇ ਸਰਤਾਜ, ਨਿਮਰਤਾ ਦੇ ਪੁੰਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਗੁਰਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਜਥੇਦਾਰ ਬਾਬਾ ਗੁਰਮੀਤ ਸਿੰਘ ਵੱਲੋਂ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਦੇ ਸਹਿਯੋਗ ਨਾਲ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ। ਕੜਾਕੇ ਦੀ ਪੈ ਰਹੀ ਗਰਮੀ ਵਿੱਚ ਸੰਗਤਾਂ ਨੇ ਠੰਡਾ ਮਿੱਠਾ ਜਲ ਛਕ ਕੇ ਤਪਦੇ ਹਿਰਦਿਆਂ ਨੂੰ ਠਾਰਿਆ ਅਤੇ ਗੁਰੂ ਸਾਹਿਬ ਜੀ ਦਾ ਸ਼ੁਕਰਾਨਾ ਕੀਤਾ। ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਤੁਹਾਡੇ ਦਿੱਤੇ ਸਹਿਯੋਗ ਦੇ ਨਾਲ ਅਸੀਂ ਹੋਰ ਅਪਡੇਟਸ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। ਵੀਡੀਓ ਤੇ ਲਾਈਕ, ਕਮੈਂਟ ਕਰਨਾ ਅਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ ਜੀ। ਆਓ ਦੇਖਦੇ ਹਾਂ ਜਥੇਦਾਰ ਬਾਬਾ ਗੁਰਮੀਤ ਸਿੰਘ ਜੀ ਦੇ ਜੀਵਨ ਬਾਰੇ ਸਾਡੇ ਸਹਿਯੋਗੀ ਬਲਵੰਤ ਸਿੰਘ ਦੀ ਜਥੇਦਾਰ ਜੀ ਨਾਲ ਵਿਸ਼ੇਸ਼ ਗੱਲਬਾਤ।
ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਫਿਲੌਰ ਦੇ ਵਿੱਚ ਤੇ ਫਿਲੌਰ ਦੇ ਵਿੱਚ ਸਾਨੂੰ nihangsingh ਜਥੇਦਾਰ ਬਾਬਾ ਜੀ ਮਿਲੇ ਨੇ, ਜਿਨ੍ਹਾਂ ਦੀ ਇੱਥੇ ਛਾਉਣੀ ਆ, ਜਿਨ੍ਹਾਂ ਨੇ ਇੱਥੇ ਆਪਣਾ ਸ਼ੁਰੂ ਕੀਤਾ ਹੈਗਾ ਸ਼ਾਸਤਰ ਵਿਦਿਆ ਦਾ। ਸੋ ਆਪਾਂ ਆਓ ਅੱਜ ਗੱਲ ਕਰਦੇ ਹਾਂ ਬਾਬਾ ਜੀ ਦੇ ਨਾਲ। ਸੋ ਬਾਬਾ ਜੀ, ਆਪਣਾ ਸ਼ੁਭ ਨਾਮ ਕੀ ਆ?
ਜਥੇਦਾਰ ਗੁਰਮੀਤ ਸਿੰਘ, ਤਰਨਾ ਦਲ ਸੈਕਟਰੀ ਪੰਜਾਬ ਚੰਡੀਗੜ੍ਹ।
ਠੀਕ ਹੈ ਜੀ। ਤੇ ਬਾਬਾ ਜੀ, ਦੇਖਣ ਮੁਤਾਬਕ ਲੱਗਦਾ ਕਿ ਉਮਰ ਵੀ ਆਪਣੀ ਕਾਫੀ ਹੋ ਗਈ ਹੈ, ਤੇ ਕਿੰਨੀ ਉਮਰ ਹੈ ਆਪਣੀ ਇਸ ਟਾਈਮ?
ਮੇਰੀ ਸੰਨ 52 ਦਾ ਜਨਮ ਆ, ਜਨਮ ਤੋਂ ਨਹੀਂ ਮੇਰੀ ਜਗਰਾਉਂ ਦੀ ਆ।
ਠੀਕ ਹੈ ਜੀ।
ਤੇ ਸੰਨ 88 ਦੇ ਵਿੱਚ ਮੈਂ ਇੱਥੇ ਛਾਉਣੀ ਤੇ ਬਾਬਿਆਂ ਜੀ ਦੇ ਨਾਲ ਮਿਲ ਕੇ ਪਤਾ ਆ।
ਠੀਕ ਹੈ।
ਆਜੂ 76 ਸਾਲ ਦੀ ਹੁਣ ਉਹ ਸਥਿਤੀ ਹੈ।
ਠੀਕ ਹੈ ਜੀ, ਠੀਕ ਹੈ ਜੀ।
ਹਾਂ।
ਅੱਛਾ ਬਾਬਾ ਜੀ, ਤੁਸੀਂ ਹੁਣ ਇੱਥੇ ਇਹ ਦੇਖਿਆ ਆ ਆਪਾਂ ਨੂੰ ਕਿ ਤੁਹਾਨੂੰ ਬਹੁਤ ਜਿਹੜੀ ਆ ਮਾਲੀ ਮਦਦ ਦੀ ਲੋੜ ਆ, ਕਿਉਂਕਿ ਜਿਹੜੀ ਤੁਸੀਂ ਜੋ ਵੀ ਇੱਥੇ ਕਾਰਜ ਕਰ ਰਹੇ ਆ, ਜਿਵੇਂ ਸ਼ਾਸਤਰ ਵਿੱਦਿਆ ਜਿਹੜੇ ਵਿਦਿਆਰਥੀਆਂ ਨੂੰ ਤੁਸੀਂ ਦੇ ਰਹੇ ਆ, ਇਹ ਇੱਕ ਬਹੁਤ ਵੱਡੀ ਤੁਹਾਡੀ ਦੇਣ ਆ ਕਿ ਤੁਹਾਡੇ ਤੋਂ ਜਿਹੜੀ ਨੌਜਵਾਨ ਪੀੜ੍ਹੀ ਆ ਉਹ ਜਿਹੜੀ ਆ ਕਿ ਨਸ਼ਿਆਂ ਤੋਂ ਦੂਰ ਹੋ ਕੇ ਇਸ ਪਾਸੇ ਉਹਨਾਂ ਦਾ ਜਿਹੜਾ ਰੁਝਾਨ ਆ ਉਹ ਵੱਧਦਾ ਜਾਊਗਾ। ਸੋ ਤੁਸੀਂ ਕੋਈ ਹੋਰ ਵੀ ਸੇਵਾ, ਜਿਵੇਂ ਕੋਈ ਸ਼ਾਸਤਰਾਂ ਦੀ ਸੇਵਾ ਵੀ ਕਰਦੇ ਆ ਜਾਂ ਤੁਸੀਂ ਸ਼ਾਸਤਰ ਵਿੱਦਿਆ ਹੀ ਦਿੰਦੇ ਆ ਜਿਹੜੀ ਆ?
ਸ਼ਾਸਤਰ ਵਿੱਦਿਆ ਦੀ ਸਿਖਲਾਈ ਵੀ ਦਿੰਦੇ ਆ।
ਹਾਂਜੀ।
ਘੋੜਸਵਾਰੀ ਦੀ ਸਿਖਲਾਈ ਵੀ ਦਿੰਦਾ।
ਠੀਕ ਹੈ ਜੀ।
ਤੇ ਮਹੱਲਿਆਂ ਦੇ ਵਿੱਚ ਆਮ ਸ਼ਾਸਤਰ ਵਿੱਦਿਆ ਦੇ ਅਖਾੜੇ ਲੱਗਦੇ ਆ।
ਠੀਕ ਹੈ।
ਤੇ ਉੱਥੇ ਕੰਪੀਟੀਸ਼ਨ ਹੁੰਦਾ।
ਠੀਕ ਹੈ ਜੀ।
ਦਸ਼ਮੇਸ਼ ਆਰਮੀ ਤਰਨਾ ਦਲ ਦਾ। ਮੈਨੂੰ ਅਟੈਕ ਹੋ ਚੁੱਕੇ ਆ ਤੇ ਮੇਰੀ ਇਹ ਹੁਣ ਵੀ ਇਹ ਸਿਹਤ ਖਰਾਬ ਹੁੰਦੀ ਆ। ਤੇ ਹੁਣ ਮੈਂ 88 ਦਾ ਇੱਥੇ ਇਹ ਛਾਉਣੀ ਬਣਾਈ ਆ ਤੇ ਦਲ ਪੰਥ ਸਮੁੱਚਾ ਬੁੱਢਾ ਦਲ, ਬਿਧੀ ਚੰਦ ਕੇ, ਬਾਬੇ ਬਕਾਲੀਏ, ਸਾਰੇ ਦਲ ਇੱਥੇ ਛਾਉਣੀ ਤੇ ਆਉਂਦੇ ਆ। ਮੈਂ ਦਲ ਪੰਥਿਆਂ ਨੂੰ ਅਪੀਲ ਕਰਦਾ, ਮੇਰੀ ਮਦਦ ਕਰਨੀ ਚਾਹੀਦੀ ਆ, ਸਿੰਘਾਂ ਨੂੰ ਤੇ ਸਿਖਲਾਈ ਦੇ ਕੇ ਤੇ ਸਰਕਾਰੀ ਨੌਕਰੀਆਂ ਦਿੱਤੀਆਂ ਜਾਣ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਨੇ ਬਾਬਾ ਗੁਰਮੀਤ ਸਿੰਘ ਜੀ ਜਥੇਦਾਰ, ਜਿਨ੍ਹਾਂ ਬਾਰੇ ਤੁਸੀਂ ਸੁਣਿਆ, ਕਿਉਂਕਿ ਬਾਬਾ ਜੀ ਦੀ ਥੋੜ੍ਹੀ ਜਿਹੀ ਆਵਾਜ਼ ਦੇ ਵਿੱਚ ਪ੍ਰੋਬਲਮ ਆ ਰਹੀ ਆ ਬੋਲਣ ਦੇ ਵਿੱਚ, ਕਿਉਂ? ਕਿਉਂਕਿ ਤਿੰਨ ਵਾਰੀ ਜੀ ਬਾਬਾ ਜੀ ਨੂੰ ਅਟੈਕ ਹੋ ਚੁੱਕੇ ਆ। ਸੋ ਫਿਰ ਵੀ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਬਾਬਾ ਜੀ ਅੱਜ ਵੀ ਬਹੁਤ ਜਿਹੜੀਆਂ ਆ ਦਲ ਪੰਥ ਨੂੰ ਸੇਵਾਵਾਂ ਦੇ ਰਹੇ ਆ, ਜਿਵੇਂ 8ਵੀਂ ਪਾਸ, 10ਵੀਂ ਪਾਸ ਬੱਚਿਆਂ ਨੂੰ ਸ਼ਾਸਤਰਾਂ ਦੀ ਸਿਖਲਾਈ ਦੇ ਰਹੇ ਆ। ਸੋ ਜਿਵੇਂ ਬਾਬਾ ਜੀ ਨੇ ਅਪੀਲ ਕੀਤੀ ਆ ਕਿ 76 ਸਾਲ ਦੀ ਏਜ ਆ ਬਾਬਾ ਜੀ ਦੀ, ਤੇ ਬਾਬਾ ਜੀ ਅੱਜ ਵੀ ਬਹੁਤ ਸੇਵਾਵਾਂ ਨਿਭਾ ਰਹੇ ਆ। ਸੋ ਸਮੁੱਚੇ ਜਿਹੜੀ ਆ ਸੰਗਤ ਨੂੰ ਅਪੀਲ ਆ, ਦੇਸ਼ਾਂ ਵਿਦੇਸ਼ਾਂ ਵਿੱਚ ਜਿਹੜੀ ਸੰਗਤ ਵਸਦੀ ਆ ਉਹਨਾਂ ਨੂੰ ਅਪੀਲ ਆ ਕਿ ਇਹੋ ਜਿਹੇ ਯੋਧੇ, ਇਹੋ ਜਿਹੇ ਜਥੇਦਾਰ, ਇਹੋ ਜਿਹੇ ਵਿਦਵਾਨ ਨਹੀਂ ਮਿਲਦੇ। ਸੋ ਆਓ ਜ਼ਰੂਰ ਇਹੋ ਜਿਹੇ ਵਿਦਵਾਨਾਂ ਦੀ ਮਾਇਕ ਹੈਲਪ ਕਰਕੇ, ਆਰਥਿਕ ਤੌਰ ਤੇ ਹੈਲਪ ਕਰਕੇ ਤੇ ਇਹਨਾਂ ਨੂੰ ਸਾਂਭਿਆ ਜਾਵੇ। ਜੋ ਇਹਨਾਂ ਦੇ ਕੋਲੋਂ ਗੁਣ ਆ, ਉਹ ਵੱਧ ਤੋਂ ਵੱਧ ਨੌਜਵਾਨ ਪੀੜ੍ਹੀ ਵੀ ਲੈਣ ਦੀ ਅਪੀਲ ਕਰਦਾ ਮੈਂ ਨੌਜਵਾਨ ਪੀੜ੍ਹੀ ਨੂੰ ਵੀ, ਵੀ ਉਹ ਵੀ ਇਹਨਾਂ ਤੋਂ ਵੱਧ ਤੋਂ ਵੱਧ ਜਿਹੜੀ ਆ ਸ਼ਾਸਤਰ ਵਿੱਦਿਆ ਦੇ ਗੁਣ ਲੈਣ, ਕਿਉਂਕਿ ਜਦੋਂ ਬੱਚਿਆਂ ਦਾ, ਨੌਜਵਾਨਾਂ ਦਾ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਕਿ ਬਹੁਤ ਜ਼ਿਆਦਾ ਰੁਝਾਨ ਜਿਹੜਾ ਨਸ਼ਿਆਂ ਵਾਲੇ ਪਾਸੇ ਵੱਧ ਚੁੱਕਾ ਹੈ। ਪਰ ਬਹੁਤ ਵਧੀਆ ਪਰਉਪਕਾਰ ਬਾਬਾ ਜੀ ਕਰ ਰਹੇ ਆ ਕਿ ਜਦੋਂ ਨੌਜਵਾਨ ਪੀੜ੍ਹੀ ਜਿਹੜੀ ਆ ਸ਼ਾਸਤਰਾਂ ਵਿੱਦਿਆ ਦੇ ਨਾਲ ਜੁੜੂਗੀ ਤੇ ਉਹਦੇ ਨਾਲ ਜਿਹੜਾ ਆ ਨਸ਼ਿਆਂ ਤੋਂ ਵੀ ਜਿਹੜੀ ਆ ਨੌਜਵਾਨ ਪੀੜ੍ਹੀ ਉਹ ਦੂਰ ਹੁੰਦੀ ਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।